ਹਾਂਜੀ ਭਾਜੀ, ਜਿੱਦਾਂ ਇਹਨਾਂ ਦਾ ਛੋਟਾ ਬੇਟਾ ਜਿਹੜਾ ਸੀਗਾ, ਚਾਰ ਹੈਰੀ ਉਹਨੂੰ ਕਹਿੰਦੇ ਆ, ਮੋਟਰਸਾਈਕਲ ਦੇ ਚਾਰ ਗੇੜੇ ਉਹਨੇ ਕੱਢੇ, ਇੱਧਰ ਨੂੰ ਤੇ ਇੱਧਰ ਨੂੰ।
ਕੀ ਨਾਮ?
ਅਚਾਨਕ ਚੌਥਾ ਗੇੜਾ ਕੱਢਿਆ ਉਹਨੇ। ਮੈਂ ਅਚਾਨਕ ਚੁੰਨੀ ਲੈ ਕੇ ਬਾਹਰ ਗਈ ਇੱਧਰ ਨੂੰ। ਮੈਂ ਕਿਹਾ ਇਹਨੂੰ ਪੁੱਛਣਾ ਆ ਵੀ ਮਤਲਬ ਵੀ ਤੂੰ ਇਹ ਕੰਮ ਕਿਉਂ ਕਰਦਾ ਆ। ਇਸ ਕਰਕੇ ਮੇਰੇ ਹਸਬੈਂਡ ਦੁਕਾਨੋਂ ਆਏ ਸੀ, ਦੁਕਾਨ ਬੰਦ ਕਰਕੇ ਅਸੀਂ ਦੋਨੋਂ ਜਣੇ ਤੇ ਇਹ ਬਾਹਰ ਸੀਗੇ, ਤਾਂ ਮੈਂ ਹਜੇ ਅੰਦਰੋਂ ਨਿਕਲੀ ਆ। ਇਹਨਾਂ ਨੇ ਬਾਜ ਮਾਰੀ ਇਹਨੂੰ, ਕਹਿੰਦੇ ਵੀ ਤੂੰ ਰੁਕ ਜਾ, ਆ ਕੇ ਤੇ ਗੱਲ ਸੁਣ ਕੇ ਜਾਈ ਸਾਡੀ। ਅਸੀਂ ਇੱਥੇ ਖੜੇ ਹੋ ਗਏ। ਸਾਡੇ ਉਹ ਮੇਰਾ ਦੇਵਰ ਸੀ ਦੁਕਾਨ ਵਾਲਾ, ਉਹ ਵੀ ਆ ਗਿਆ, ਸਾਡਾ ਮੇਰਾ ਭਤੀਜਾ ਸਾਡਾ ਛੋਟਾ, ਉਹ ਵੀ ਆ ਗਿਆ। ਅਸੀਂ ਤਿੰਨ ਚਾਰ ਜਣੇ ਘਰ ਦੀ ਫੈਮਿਲੀ ਮਤਲਬ ਇੱਥੇ ਖੜੇ ਸੀਗੇ। ਮੈਨੂੰ ਅੱਜ ਅਸੀਂ ਪੁੱਛਣ ਆਇਆ, ਪੁੱਛ ਕੇ ਮੇਰੀ ਗੱਲ ਸੁਣੋ ਪਹਿਲਾਂ ਤਾਂ ਜਿੱਦਾਂ ਆ ਦੇਖੋ ਭਾਜੀ, ਇਹ ਹੈ ਨਾ ਮੁੰਡੇ ਨੂੰ ਤਿੰਨ ਗੇੜੇ ਲਾਏ ਇੱਧਰ ਨੂੰ, ਚੌਥੇ ਗੇੜੇ ਅਸੀਂ ਨਿਕਲੇ।
ਹਾਂ, ਜਿੱਦਾਂ ਸਟਾਰਟ।
ਮੈਂ ਹਸਬੈਂਡ ਮੇਰੇ ਉਧਰੋਂ ਦੁਕਾਨ ਬੰਦ ਕਰਕੇ ਆਏ ਆ ਤੇ ਮੈਂ ਬਸ ਅਸੀਂ ਇਹਨਾਂ ਨੇ ਇਹੀ ਗੱਲ ਕਹੀ ਉਹਨੂੰ ਕਿ ਪਿੱਛੇ ਆ ਕੇ ਗੱਲ ਸਾਡੀ ਸੁਣ ਲਾ। ਅਸੀਂ ਉਹਨੂੰ ਦੇਖਦੇ ਆ, ਸਾਨੂੰ ਨਹੀਂ ਪਤਾ ਕਿ ਉਹ ਉਧਰ ਦੀ ਘੁੰਮ ਕੇ ਆਉਣਾ ਹੈ। ਉਹ ਉੱਪਰ ਦੀ ਆ ਕੇ ਨਾ ਜਦੋਂ ਗੱਡੀ ਲੈ ਕੇ ਨਾ ਵਿੱਚ ਜਾਣੀ ਕਿ ਬੰਦੇ ਜਿੰਨੇ ਵੀ ਉਹ ਪਤਾ ਨਹੀਂ ਕਿੰਨੇ ਗੜਾਸੇ ਲੈ ਕੇ ਉਹ ਲੈ ਕੇ ਆਏ ਇੱਥੇ, ਉਹਨੇ ਗਾਲਾਂ ਕੱਢੀਆਂ, ਜਦੋਂ ਬੁੜੀਆਂ ਵੀ ਵਿੱਚੇ, ਕੁੜੀਆਂ ਵਿੱਚੇ ਜਾਣੀ। ਜਦੋਂ ਮੁੰਡੇ ਨੂੰ ਸਾਡੇ ਨੂੰ ਨਾ ਕੰਧ ਵਿੱਚ ਦੇ ਦਿੱਤਾ ਨੇ ਗਲਾ ਫੜ ਕੇ, ਤਾਂ ਉਸ ਵੇਲੇ ਮੈਂ ਜਾਣੀ ਗਾਂਹ ਨੂੰ ਹੋਈ ਆ। ਉਸ ਵੇਲੇ ਮੇਰੇ ਆਹ ਕੱਪੜੇ ਪਾਲੇ ਹੀ ਨਹੀਂ, ਮੈਨੂੰ ਕੰਧ ਵਿੱਚ ਦੇਤਾ, ਗਲਾ ਮੇਰਾ ਇੱਥੋਂ ਫੜ ਲਿਆ, ਫੜ ਕੇ ਮੇਰੇ ਨਾਲ ਕੱਪੜੇ ਫੜੇ, ਨਾਲੇ ਉਹ ਜਿਹੜਾ ਮੁੰਡਾ ਤੇ ਨਾਲੇ ਇਹਨਾਂ ਦੀ ਕੁੜੀ, ਜਿਹੜੀ ਕੁੜੀ ਚਪੇੜਾਂ ਮਾਰੀਆਂ ਮੇਰੇ ਮੂੰਹ ਦੇ ਉੱਤੇ। ਇੱਥੇ ਲੈ ਕੇ।
ਕੋਈ ਰੰਜਿਸ਼ ਹੈ ਇਹ ਤੁਹਾਡੀ?
ਨਹੀਂ, ਸਾਡੀ ਕੋਈ ਰੰਜਿਸ਼ ਨਹੀਂ। ਜਦ ਜਦ ਸਾਡੀਆਂ ਵੋਟਾਂ ਹੋਈਆਂ, ਜਦ ਤੋਂ ਬਾਅਦ ਚ ਇਹ ਕੰਮ ਸ਼ੁਰੂ ਹੋਇਆ।
ਇਹ ਹਰਨ ਤੇ ਹੋਇਆ ਜਦ ਆਇਆ।
ਜਾਣੀ ਕਿ ਜਦੋਂ ਇਹ ਹਰਿਆ 10 ਸਾਲ ਇਹ ਸਰਪੰਚੀ ਇਹਨੇ ਕੀਤੀ ਆ, ਸਾਡੇ ਸਿਰ ਤੇ ਕੀਤੀ ਆ, ਜਾਣੀ ਕਿ ਸਾਡੇ ਨਾਲ ਕੋਈ ਇਦਾਂ ਕੋਈ ਸਾਡੇ ਰੰਜਿਸ਼ ਨਹੀਂ, ਕੋਈ ਦੁਸ਼ਮਣੀ ਨਹੀਂ ਸਾਡੇ ਨਾਲ।
ਠੀਕ ਹੈ। ਨਾ ਪਹਿਲਾਂ।
ਆਏ ਗੱਡੀ ਲੈ ਮੈਂ ਜਦੋਂ ਉਹ ਆਏ ਗੱਡੀ ਲੈ ਕੇ, ਮੈਂ ਉਹਨਾਂ ਨੂੰ ਸਮਾਂ ਰੋਕਿਆ, ਮੈਂ ਕਿਹਾ ਤੁਸੀਂ ਕਿਉਂ ਲੜਨ ਆਏ ਆ? ਉਹ ਗਾਲਾਂ ਕੱਢਣੋਂ ਨਹੀਂ ਹਟੇ, ਮੈਂ ਫਾਇਰ ਵੀ ਕੀਤੇ ਉਹਨੇ, ਫਿਰ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਉਹ ਚਾਰ।
ਅੰਦਰ ਆ ਕੇ।